ਬਾਈ, ਜਿਹੜੀ ਤੁਸੀਂ ਆਹ ਕੁੜੀ ਦੇਖ ਰਹੇ ਹੋ ਨਿਊ ਹਾਲੈਂਡ ਵਾਲੀ, ਉੱਪਲ ਫਾਰਮ ਵਾਲੀ, ਇਹਦੀਆਂ ਸੋਸ਼ਲ ਮੀਡੀਆ ਤੇ ਕੁਝ ਦਿਨਾਂ ਤੋਂ ਬਹੁਤ ਜ਼ਿਆਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ, ਦੂਜੀਆਂ ਵੀਡੀਓ। ਤੇ ਸਾਡੇ ਪੰਜਾਬ ਦੇ ਲੋਕ ਕਮੈਂਟਾਂ ਦੇ ਵਿੱਚ ਇਸ ਕੁੜੀ ਦੀਆਂ ਧੜਾ ਧੜ ਧੜਾ ਧੜ ਵੀਡੀਓ ਮੰਗ ਰਹੇ ਆ। ਹਜ਼ਾਰਾਂ ਦੇ ਵਿੱਚ ਲੋਕਾਂ ਨੇ ਕਮੈਂਟ ਕੀਤੇ ਆ ਕਿ ਸਾਨੂੰ ਇਸ ਕੁੜੀ ਦੀਆਂ ਵੀਡੀਓ ਭੇਜੋ, ਸਾਨੂੰ ਇਸ ਕੁੜੀ ਦੀਆਂ ਵੀਡੀਓ ਭੇਜੋ। ਕਈ ਲੋਕ ਇਹ ਵੀ ਗੱਲ ਕਹਿ ਰਹੇ ਆ ਕਿ ਸਾਨੂੰ ਗੂਗਲ ਪੇ ਤੇ 200 ਰੁਪਈਆ ਪਾਓ, ਅਸੀਂ ਤੁਹਾਨੂੰ ਵੀਡੀਓ ਭੇਜਾਂਗੇ। ਲੱਖ ਦੀ ਲਾਹਨਤ ਹੈ ਤੁਹਾਡੇ ਜੰਮਣ ਤੇ, ਲੱਖ ਦੀ ਲਾਹਨਤ ਹੈ ਤੁਸੀਂ ਦੁਨੀਆ ਤੇ ਤੁਰੇ ਫਿਰਦੇ ਹੋ। ਚੱਪਣੀ 'ਚ ਨੱਕ ਡੋਬ ਕੇ ਮਰ ਜਾਓ। ਜਿਹੜੇ ਬੰਦੇ ਇਸ ਕੁੜੀ ਦੀਆਂ ਦੂਜੀਆਂ ਵੀਡੀਓ ਮੰਗ ਰਹੇ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਇਹਨੂੰ ਵੀ ਭਰਾਵੋ ਉਹ ਕੁਝ ਹੀ ਲੱਗਾ ਜੋ ਤੁਹਾਡੀ ਧੀ ਭੈਣ ਨੂੰ ਲੱਗਾ ਹੋਇਆ। ਕਾਲਜਾ ਪਾਟ ਗਿਆ ਨਾ ਇਹ ਗੱਲ ਸੁਣ ਕੇ। ਕਿਸੇ ਦੀ ਇੱਜ਼ਤ ਉਛਾਲਣੀ ਬਹੁਤ ਸੌਖੀ ਆ। ਹੁਣ ਇਸ ਕੁੜੀ ਦਾ ਅਸਲ ਸੱਚ ਕੀ ਆ, ਉਹ ਵੀਡੀਓ ਕਿੱਦਾਂ ਬਣੀਆਂ, ਕਿੱਦਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ, ਅੱਜ ਤੁਹਾਨੂੰ ਉਹ ਦੱਸਣਾ। ਇਹ ਕੁੜੀ ਇੱਕ ਬਹੁਤ ਚੰਗੇ ਪਰਿਵਾਰ ਦੇ ਵਿੱਚੋਂ ਆ, ਰੱਜੇ ਪੁੱਜੇ ਪਰਿਵਾਰ ਦੇ ਵਿੱਚੋਂ ਆ, ਖੇਤੀਬਾੜੀ ਦੀ ਸ਼ੌਕੀਨ ਆ, ਟਰੈਕਟਰ ਟਰੂਕਟਰ ਚਲਾਉਣ ਦੀ ਸ਼ੌਕੀਨ ਆ। ਇਹਨਾਂ ਨੇ ਟਰੈਕਟਰ ਪਿੱਛੇ ਜਿਹੇ ਜੱਗੇ ਬੌਸ ਤੋਂ ਵੀ ਤਿਆਰ ਕਰਵਾਇਆ ਸੀ ਨਿਊ ਹਾਲੈਂਡ। ਇਸ ਕੁੜੀ ਦੇ ਪਿਓ ਨੇ ਬੜੇ ਲਾਡਾਂ ਚਾਵਾਂ ਨਾਲ ਇਹਨੂੰ ਪਾਲਿਆ, ਥਾਰ ਗੱਡੀ ਵੀ ਕਾਲਜ ਆਉਣ ਜਾਣ ਨੂੰ ਲੈ ਕੇ ਦਿੱਤੀ। ਚਲੋ ਜੀ, ਉਸ ਤੋਂ ਬਾਅਦ ਇਸ ਕੁੜੀ ਲਈ ਇੱਕ ਮੁੰਡਾ ਦੇਖਿਆ ਜਾਂਦਾ ਜਿਹਦਾ ਨਾਮ ਹੁੰਦਾ ਪ੍ਰਭ। ਦੋਨੇ ਪਰਿਵਾਰ ਦੇਖ ਦਿਖਾਈ ਕਰ ਲੈਂਦੇ ਆ, ਪਰ ਹਜੇ ਇਹਨਾਂ ਦਾ ਮੰਗਣਾ ਨਹੀਂ ਹੋਇਆ ਹੁੰਦਾ। ਦੇਖ ਦਿਖਾਈ ਤੋਂ ਬਾਅਦ ਕੁੜੀ ਮੁੰਡੇ ਨੂੰ ਆਪਸ ਦੇ ਵਿੱਚ ਸਮਝਣ ਦਾ ਕੁਝ ਸਮਾਂ ਦਿੱਤਾ ਜਾਂਦਾ। ਉਸ ਸਮੇਂ ਦੇ ਦੌਰਾਨ ਕੁੜੀ ਮੁੰਡਾ ਆਪਸ ਦੇ ਵਿੱਚ ਨੰਬਰ ਐਕਸਚੇਂਜ ਕਰ ਲੈਂਦੇ ਆ ਤੇ ਮੁੜ ਕੇ ਮਿਲਣਾ ਜੁਲਣਾ ਸ਼ੁਰੂ ਕਰ ਦਿੰਦੇ ਆ। ਤੁਹਾਨੂੰ ਪਤਾ ਹੈ ਕਿ ਇਹ ਉਮਰ ਹੀ ਇਹੋ ਜਿਹੀ ਹੁੰਦੀ ਹੈ, ਜਵਾਨੀ 'ਚ ਬੰਦਾ ਅੰਨ੍ਹਾ ਹੁੰਦਾ। ਚਲੋ ਜੀ, ਦੂਜਾ ਕੰਮ ਹੋ ਗਿਆ। ਮੁੰਡੇ ਨੇ ਇਸ ਕੁੜੀ ਦੀਆਂ ਚੋਰੀ ਚੋਰੀ ਵੀਡੀਓ ਬਣਾ ਲਈਆਂ, ਸਾਰਾ ਕੁਝ ਕਰਦੇ ਕਰਾਉਂਦੇ ਦੀਆਂ। ਚੈਟ ਦੇ ਵਿੱਚ ਇਹ ਵੀ ਗੱਲ ਸਾਹਮਣੇ ਆਈ ਹੈ, ਜਿਹੜੀ ਇਸ ਕੁੜੀ ਨੇ ਮੁੰਡੇ ਨਾਲ ਚੈਟ ਕੀਤੀ, ਉਹ ਚੈਟ ਵੀ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ। ਉਸ ਚੈਟ ਦੇ ਵਿੱਚ ਇਹ ਵੀ ਗੱਲ ਮੁੰਡਾ ਕਿਸੇ ਦੋਸਤ ਨੂੰ ਦੱਸ ਰਿਹਾ ਕਿ ਹਾਂ, ਅਸੀਂ ਨੀਂਦ ਦੀਆਂ ਗੋਲੀਆਂ ਉਹਨੂੰ ਪਿਆਤੀਆਂ ਸੀਗੀਆਂ ਜਾਂ ਦੂਜੀ ਪਾਵਰ ਵਧਾਉਣ ਵਾਲੀਆਂ ਗੋਲੀਆਂ ਪਿਆਤੀਆਂ ਸੀ, ਇਹ ਬਿਲਕੁਲ ਮਦਹੋਸ਼ ਹੋ ਗਈ ਸੀਗੀ, ਉਦੋਂ ਇਹਦੀਆਂ ਵੀਡੀਓ ਬਣਾਈਆਂ ਗਈਆਂ। ਲੱਖ ਦੀ ਲਾਹਨਤ ਆ ਉਸ ਮੁੰਡੇ ਦੇ ਜਿਹਦੇ ਨਾਲ ਇਹਦਾ ਵਿਆਹ ਹੋਣਾ ਸੀਗਾ ਕਿ ਉਹਨੇ ਕਿੱਡੀ ਘਟੀਆ ਹਰਕਤ ਕੀਤੀ ਕਿ ਕੁੜੀ ਨੂੰ ਵਿਸ਼ਵਾਸ ਦੇ ਵਿੱਚ ਲੈ ਕੇ ਉਹਦੇ ਨਾਲ ਸਬੰਧ ਬਣਾਏ, ਫਿਰ ਉਹਦੀਆਂ ਚੋਰੀ ਚੋਰੀ ਵੀਡੀਓ ਬਣਾਈਆਂ। ਕਿਉਂਕਿ ਕੋਈ ਵੀ ਕੁੜੀ ਏਡੀ ਪਾਗਲ ਨਹੀਂ ਹੁੰਦੀ ਕਿ ਜਿਹੜੀ ਸਾਰਾ ਕੁਝ ਕਰਦੇ ਕਰਾਉਂਦੇ ਦੀਆਂ ਆਪ ਦੀਆਂ ਵੀਡੀਓ ਬਣਾਉਣ ਦੇਵੇ। ਕਿਤੇ ਨਾ ਕਿਤੇ ਉਹ ਦਿਲ 'ਚ ਇਹ ਵੀ ਗੱਲ ਸੀਗੀ ਕਿ ਜੇ ਅਸੀਂ ਆਪਸ 'ਚ ਕੁਝ ਕਰ ਰਹੇ ਹਾਂ, ਸਾਡਾ ਤਾਂ ਚੱਲ ਵਿਆਹ ਹੋ ਜਾਣਾ। ਕਿਉਂਕਿ ਜਿਹੜਾ ਇਹ ਮੁੰਡਾ ਸੀਗਾ, ਇਹਦਾ ਕੁੜੀ ਵਾਲਿਆਂ ਦੇ ਘਰੇ ਆਉਣ ਜਾਣ ਵੀ ਸੀਗਾ, ਇਕੱਠਿਆਂ ਦਾ ਖਾਣ ਪੀਣ ਸੀ ਦੋਨਾਂ ਪਰਿਵਾਰਾਂ ਦਾ, ਵਿਆਹ ਸ਼ਾਦੀ ਵਿੱਚ ਵੀ ਕੁੜੀ ਮੁੰਡਾ ਇਕੱਠੇ ਦੇਖੇ ਗਏ। ਉਸ ਤੋਂ ਬਾਅਦ ਜਿਹੜਾ ਮੁੰਡਾ ਸੀ ਬਾਈ, ਉਹ ਇਹ ਕੁੜੀ ਨੂੰ ਨਜਾਇਜ਼ ਤੰਗ ਪਰੇਸ਼ਾਨ ਕਰਨ ਲੱਗ ਗਿਆ। ਇਸ ਗੱਲ ਦੀ ਵੀ ਚੈਟ ਵਾਇਰਲ ਹੋਈ ਆ। ਮੁੰਡਾ ਕਦੇ ਅੱਧੀ ਰਾਤ ਨੂੰ ਕਿਹਾ ਕਰੇ ਵੀ ਹਾਂ ਮੈਂ ਤੈਨੂੰ ਮਿਲਣਾ, ਹਾਂ ਤੂੰ ਦੱਸ ਮੇਰੇ ਨਾਲ ਕਰਨਾ ਜਾਂ ਨਹੀਂ ਕਰਨਾ, ਰਾਤ ਨੂੰ ਗੇਟ ਕੋਲੇ ਆ ਜਾ, ਮੈਂ ਤੈਨੂੰ ਪਾਰੀਆਂ ਕਰਨੀਆਂ ਨੇ, ਮੈਂ ਤੈਨੂੰ ਇਹ ਕਰਨਾ ਉਹ ਕਰਨਾ, ਤੂੰ ਗੇਟ ਦੇ ਬਾਹਰ ਆ। ਹੁਣ ਤੁਸੀਂ ਆਪ ਸੋਚੋ ਵੀ ਕੋਈ ਵੀ ਕੁੜੀ ਅੱਧੀ ਰਾਤ ਨੂੰ ਉੱਠ ਕੇ ਪਰਿਵਾਰ ਦੇ ਵਿੱਚੋਂ ਬਾਹਰ ਕਿਵੇਂ ਚਲੀ ਜਾਊਗੀ? ਬਹੁਤ ਔਖਾ, ਬੜਾ ਮੁਸ਼ਕਲ ਆ। ਪਰ ਉਹ ਮੁੰਡਾ ਇਸ ਕੁੜੀ ਨੂੰ ਹੱਦੋਂ ਜ਼ਿਆਦਾ ਪਰੇਸ਼ਾਨ ਕਰਨ ਲੱਗ ਗਿਆ, ਹੱਦੋਂ ਜ਼ਿਆਦਾ ਤੰਗ ਕਰਨ ਲੱਗ ਗਿਆ, ਆਪਦੀਆਂ ਸ਼ਰਤਾਂ ਅੱਗੇ ਰੱਖਣ ਲੱਗ ਗਿਆ। ਹੁਣ ਕੁੜੀ ਨੂੰ ਇਹ ਨਹੀਂ ਸੀ ਪਤਾ ਵੀ ਇਹ ਬੰਦੇ ਨੇ ਮੇਰੀਆਂ ਇੰਨੀਆਂ ਜ਼ਿਆਦੀਆਂ ਵੀਡੀਓ ਬਣਾਈਆਂ ਹੋਈਆਂ ਨੇ। ਜਦੋਂ ਇਹ ਕੁੜੀ ਨੂੰ ਨਜਾਇਜ਼ ਤੰਗ ਕਰਦਾ ਕਿ ਅੱਜ ਫੇਰ ਆ, ਅੱਜ ਫੇਰ ਮੈਂ ਤੇਰੇ ਨਾਲ ਕਰਨਾ, ਅੱਜ ਫੇਰ, ਅੱਜ ਫੇਰ ਮੈਂ ਕਰਨਾ, ਕੁੜੀ ਅੱਕ ਕੇ ਕਹਿੰਦੀ ਮੈਂ ਨਹੀਂ ਆ ਸਕਦੀ, ਮੇਰੀ ਮਜਬੂਰੀ ਹੈ। ਫੇਰ ਇਹ ਮੁੰਡਾ ਕੁੜੀ ਨੂੰ ਇੱਕ ਵੀਡੀਓ ਭੇਜਦਾ ਤੇ ਜਦੋਂ ਕੁੜੀ ਉਹ ਵੀਡੀਓ ਦੇਖਦੀ, ਉਹਦੇ ਰੰਗ ਉੱਡ ਜਾਂਦੇ ਵੀ ਕਹਿੰਦੀ ਆਹ ਵੀਡੀਓ ਕਿਵੇਂ ਬਣੀ? ਉਹ ਮੁੰਡਾ ਕਹਿੰਦਾ ਮੈਂ ਬਣਾਈਆਂ ਨੇ। ਜੇ ਤੂੰ ਮੈਨੂੰ ਕੱਲ੍ਹ ਨੂੰ ਮਿਲਣ ਨਾ ਆਈ, ਜੇ ਤੂੰ ਮੇਰੇ ਨਾਲ ਕੁਝ ਨਾ ਕੀਤਾ ਤੇ ਮੈਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਪਾ ਦੂੰਗਾ। ਹੁਣ ਕੁੜੀ ਨੂੰ ਐ ਸੀਗਾ ਵੀ ਉਹੀ ਮਜ਼ਾਕ ਕਰੀ ਜਾਂਦਾ ਹਨਾ, ਵੀ ਇਹਨੇ ਤਾਂ ਮੇਰੇ ਨਾਲ ਵਿਆਹ ਕਰਾਉਣਾ, ਵੀ ਇਹ ਮੇਰੇ ਨਾਲ ਇਦਾਂ ਕਿੱਦਾਂ ਕਰ ਸਕਦਾ। ਇੱਕ ਪਾਸੇ ਕੁੜੀ ਇਹ ਵੀ ਗੱਲ ਸੋਚ ਕੇ ਹੈਰਾਨ ਸੀਗੀ ਵੀ ਤੂੰ ਆਹ ਵੀਡੀਓ ਕਿਵੇਂ ਬਣਾਈਆਂ, ਕਦੋਂ ਬਣਾਈਆਂ। ਕੁੜੀ ਨੂੰ ਕੁਝ ਵੀ ਨਹੀਂ ਸੀ ਪਤਾ, ਕਿਉਂਕਿ ਕੁੜੀ ਨੂੰ ਕੋਈ ਉਹੋ ਜਿਹੀਆਂ ਗਲਤ ਮਲਤ ਇਹਨਾਂ ਨੇ ਗੋਲੀਆਂ ਖਵਾਤੀਆਂ, ਕੋਲਡ ਡਰਿੰਕ 'ਚ ਪਾ ਕੇ ਪਿਆਤੀਆਂ, ਕੁੜੀ ਮਦਹੋਸ਼ ਹੋ ਗਈ। ਚਲੋ ਜੀ, ਕੁੜੀ ਜਵਾਬ ਦੇ ਦਿੰਦੀ, ਭਾਈ ਮੈਂ ਨਹੀਂ ਆਉਣਾ, ਵੀ ਬੜਾ ਕੁਝ ਹੋ ਗਿਆ, ਹਵਾ ਗਿਆ, ਕੋਈ ਗੱਲ ਨਹੀਂ, ਵਿਆਹ ਤੋਂ ਬਾਅਦ ਸਾਰੀ ਉਮਰ ਇਹ ਕੁਝ ਹੀ ਹੋਣਾ। ਤਾਂ ਮੁੰਡਾ ਉਹ ਕੀ ਕਰਦਾ, ਉਹ ਸੋਸ਼ਲ ਮੀਡੀਆ ਦੇ ਉੱਪਰ ਕੁੜੀ ਦੀਆਂ ਵੀਡੀਓ ਵਾਇਰਲ ਕਰ ਦਿੰਦਾ। ਤੇ ਸਾਡੇ ਲੋਕਾਂ ਨੇ ਬੜਾ ਵੱਡਾ ਯੋਗਦਾਨ ਪਾਇਆ ਉਹਨਾਂ ਨੂੰ ਸ਼ੇਅਰ ਕਰਨ ਦੇ ਵਿੱਚ। ਸ਼ਰਮ ਨਹੀਂ ਆਉਂਦੀ ਤੁਹਾਨੂੰ, ਪੰਜਾਬ ਦੇ ਵਿੱਚ ਜੰਮ ਕੇ ਤੁਸੀਂ ਇੱਕ ਧੀ ਭੈਣ ਦੀ ਖਿੱਲੀ ਉਡਾਈ? ਮੈਂ ਇਹ ਨਹੀਂ ਕਹਿੰਦਾ ਵੀ ਕੁੜੀ ਜਮਾਂ ਸਹੀ ਆ, ਤਾੜੀ ਤਾਂ ਦੇਖੋ ਦੋ ਹੱਥਾਂ ਨਾਲ ਵੱਜੀ ਆ। ਜੇ ਮੁੰਡਾ ਕਸੂਰਵਾਰ ਆ, ਕੁੜੀ ਵੀ ਓਡੀ ਕਸੂਰਵਾਰ ਆ। ਸਭ ਤੋਂ ਵੱਡੇ ਉਹ ਘਰ ਦੇ ਕਸੂਰਵਾਰ ਆ ਜਿਨ੍ਹਾਂ ਨੇ ਇਹਨਾਂ ਨੂੰ ਖੁੱਲ੍ਹਿਆਂ ਛੱਡਤਾ। ਚਲੋ ਗਲਤੀ ਹੋ ਜਾਂਦੀ ਆ, ਗਲਤੀ ਇਨਸਾਨਾਂ ਤੋਂ ਹੁੰਦੀ ਆ, ਪਰ ਜਿਹੜੇ ਲੋਕ ਅੱਜ ਇਸ ਧੀ ਭੈਣ ਦੀ ਵੀਡੀਓ ਧੜਾ ਧੜ ਧੜਾ ਧੜ ਸ਼ੇਅਰ ਕਰ ਰਹੇ ਆ ਨਾ ਬਾਈ ਮਿੱਤਰੋ, ਪਤਾ ਨਹੀਂ ਇਹ ਅੱਗ ਕਿਹਦੇ ਘਰੇ ਵੜ ਜਾਣੀ ਆ, ਫਿਰ ਮੂੰਹ ਤੋਂ ਮੱਖੀ ਨਹੀਂ ਉੱਡਣੀ, ਫਿਰ ਮਰਨ ਨੂੰ ਜੀ ਕਰਦਾ ਹੁੰਦਾ। ਤੇ ਇਸ ਕੁੜੀ ਦੀ ਫੋਟੋ ਥੱਲੇ ਕਦੇ ਕਮੈਂਟ ਪੜ੍ਹ ਕੇ ਦੇਖਿਓ, ਲੋਕ ਸਾਡੇ ਪੰਜਾਬ ਦੇ ਧੜਾ ਧੜ ਧੜਾ ਧੜ ਕਮੈਂਟ ਕਰ ਰਹੇ ਆ, ਹਾਂਜੀ ਸਾਨੂੰ ਵੀਡੀਓ ਪਾਓ, ਸਾਨੂੰ ਵੀਡੀਓ ਪਾਓ, ਅਸੀਂ ਜੁਗਾੜ ਦੇਖਣਾ, ਅਸੀਂ ਫਲਾਣਾ ਦੇਖਣਾ। ਭਾਈ ਜੁਗਾੜ ਤਾਂ ਸਾਰਿਆਂ ਦੇ ਧੀਆਂ ਭੈਣਾਂ ਨੂੰ ਇੱਕੋ ਜਿਹਾ ਹੀ ਲੱਗਾ ਜੇ ਸੱਚ ਸੁਣਦੇ ਹੋ ਤਾਂ। ਠੀਕ ਆ, ਠੀਕ ਆ ਯਾਰ, ਗਲਤੀ ਹੋ ਗਈ, ਵਾਇਰਲ ਹੋ ਗਈ, ਪਰ ਬਈ ਆਪਣਾ ਫਰਜ਼ ਇਹ ਬਣਦਾ ਸੀਗਾ ਕਿ ਆਪਾਂ ਉਸ ਚੀਜ਼ ਨੂੰ ਸ਼ੇਅਰ ਨਾ ਕਰਦੇ, ਉਹ ਵੀਡੀਓ ਨੂੰ ਡਿਲੀਟ ਕਰਦੇ, ਉਹ ਤੇ ਰਿਪੋਰਟਾਂ ਮਾਰਦੇ। ਪਰ ਆਪਣੇ ਲੋਕਾਂ ਨੇ ਕਿਸ ਗੱਲ 'ਚ ਯੋਗਦਾਨ ਪਾਇਆ ਕਿ ਧੜਾ ਧੜ ਧੜਾ ਧੜ ਉਹ ਵੀਡੀਓ ਸ਼ੇਅਰ ਕੀਤੀ ਗਈ। ਤੇ ਹੁਣ ਇਸ ਗੱਲ ਦਾ ਭੁਲੇਖਾ ਕੱਢ ਦਿਆ ਜੇ ਵੀ ਹਾਂ ਉਹ ਵੀਡੀਓ ਅਸੀਂ ਇਕੱਲਿਆਂ ਨੇ ਦੇਖੀ, ਸਾਡੀਆਂ ਧੀਆਂ ਭੈਣਾਂ ਨੂੰ ਕੀ ਪਤਾ ਜਾਂ ਸਾਡੀਆਂ ਮਾਵਾਂ ਭੈਣਾਂ ਨੂੰ ਕੀ ਪਤਾ। ਮੋਬਾਈਲ ਮਿੱਤਰੋ ਸਾਰਿਆਂ ਕੋਲੇ ਆ। ਜੇ ਉਹ ਤੁਹਾਡੇ ਮੋਬਾਈਲਾਂ 'ਚ ਵੀਡੀਓ ਘੁੰਮਦੀ ਆ ਤੇ ਤੁਹਾਡੀਆਂ ਧੀਆਂ ਭੈਣਾਂ ਦੇ ਮੋਬਾਈਲਾਂ ਦੇ ਵਿੱਚ ਵੀ ਉਹ ਵੀਡੀਓ ਘੁੰਮਦੀ ਆ। ਬਹੁਤ ਸਾਰੀਆਂ ਔਰਤਾਂ ਨੇ, ਬਹੁਤ ਸਾਰੀਆਂ ਕੁੜੀਆਂ ਨੇ ਵੀ ਉਹ ਵੀਡੀਓ ਦੇਖੀ ਆ ਜੋ ਇਸ ਕੁੜੀ ਦੀ ਵਾਇਰਲ ਹੋਈ ਆ, ਸਾਰਾ ਕੁਝ ਕਰਦੀ ਕਰਾਉਂਦੀ ਦੀ, ਸਬੰਧ ਬਣਾਉਂਦੀ ਦੀ। ਪਰ ਮੈਂ ਇਹ ਵੀਡੀਓ ਤਾਂ ਪਾਈ ਆ ਵੀ ਚੱਲ ਯਾਰ, ਜੋ ਕੁੜੀ ਨੇ ਕਰਨਾ ਸੀ ਕਰਤਾ, ਜੋ ਮੁੰਡੇ ਨੇ ਕਰਨਾ ਸੀ ਕਰਤਾ। ਮੁੰਡੇ ਨੇ ਬੜੀ ਘਟੀਆ ਕਰਤੂਤ ਕੀਤੀ ਆ, ਹੋ ਸਕਦਾ ਪੈਗ ਪਿਆਲਾ ਪੀ ਕੇ ਉਹਨੇ ਆਹ ਗੰਦ ਘੋਲ ਦਿੱਤਾ ਹੋਵੇ। ਪਰ ਬਈ ਉਸ ਪਿਓ ਦਾ ਕੀ ਕਸੂਰ ਆ ਜਿਹਨੇ ਇਸ ਧੀ ਨੂੰ ਪੁੱਤਾਂ ਵਾਂਗੂ ਪਾਲਿਆ, ਥਾਰ ਗੱਡੀ ਲੈ ਕੇ ਦਿੱਤੀ, ਨਿਊ ਹਾਲੈਂਡ ਟਰੈਕਟਰ ਤਿਆਰ ਕਰਾ ਕੇ ਦਿੱਤਾ ਧੀ ਨੂੰ ਚਲਾਉਣ ਵਾਸਤੇ। ਉਸ ਪਿਓ ਦਾ ਕੀ ਕਸੂਰ ਆ? ਕਦੇ ਪਿਓ ਵਾਲੀ ਥਾਂ ਤੇ ਖੜ੍ਹ ਕੇ ਸੋਚ ਕੇ ਦੇਖਿਓ ਕਿ ਅੱਜ ਉਸ ਪਿਓ ਦੇ ਦਿਲ ਤੇ ਕੀ ਬੀਤ ਰਹੀ ਆ। ਅੱਜ ਉਹ ਪਿਓ ਦੇ ਕੋਈ ਅੰਦਰ ਵੜ ਕੇ ਨਹੀਂ ਵੇਂਹਦਾ, ਅੱਜ ਉਹ ਪਿਓ ਜਿਉਂਦਾ ਮਰ ਗਿਆ, ਜਿੰਦਾ ਲਾਸ਼ ਬਣ ਗਿਆ। ਸਾਰੀ ਉਮਰ ਉਸ ਪਿਓ ਨੂੰ ਇਹ ਝੋਰਾ ਵੱਢ ਵੱਢ ਕੇ ਖਾ ਜੂਗਾ ਤੇ ਉਮਰ ਤੋਂ ਪਹਿਲਾਂ ਉਹ ਬੰਦਾ ਮਰ ਜੂਗਾ। ਤੇ ਇਹ ਨਾ ਸੋਚਿਓ ਵੀ ਹਾਂ ਇਹ ਫਲਾਣੇ ਦੀ ਧੀ ਆ, ਫਲਾਣੇ ਦੀ ਭੈਣ, ਆਪਣਾ ਕੀ ਆ। ਬਈ ਧੀਆਂ ਭੈਣਾਂ ਸਾਰਿਆਂ ਦੇ ਘਰੇ ਨੇ।
ਪਤਾ ਨਹੀਂ ਕਿਹੜੀ ਧੀ ਭੈਣ ਨੇ ਕਦੋਂ ਗਲਤੀ ਕਰ ਲੈਣੀ ਹੈ ਤੇ ਕਦੋਂ ਸੋਸ਼ਲ ਮੀਡੀਆ ਤੇ ਉਹਦੀ ਇੱਜ਼ਤ ਦੀ ਖਿੱਲੀ ਉੱਡਣੀ ਹੈ, ਇਸ ਗੱਲ ਦਾ ਕੁਝ ਨਹੀਂ ਪਤਾ। ਰੱਬ ਤੋਂ ਡਰਨਾ ਚਾਹੀਦਾ, ਕਿਉਂਕਿ ਜਿਹੜੀ ਇੱਜ਼ਤ ਹੁੰਦੀ ਹੈ ਰੱਬ ਨੇ ਬਖਸ਼ਣੀ ਹੁੰਦੀ ਹੈ ਬੰਦੇ ਨੂੰ। ਬੰਦਾ ਤਾਂ ਬਹੁਤ ਸਿਆਣਾ ਹੁੰਦਾ, ਕਿਸੇ ਦਾ ਜੀ ਨਹੀਂ ਕਰਦਾ ਆਪਦੀ ਖਿੱਲੀ ਉਡਾਉਣ ਨੂੰ, ਪਰ ਜਦੋਂ ਜਿਵੇਂ ਲਿਖਿਆ ਫਿਰ ਉਵੇਂ ਹੋਣਾ ਲਾਜ਼ਮੀ ਆ। ਕਿਹਦਾ ਜੀ ਕਰਦਾ ਕਿ ਮੇਰੀ ਧੀ ਭੈਣ ਦੀ ਇੱਜ਼ਤ ਹਰ ਮੋਬਾਈਲ 'ਚ ਰੁਲਦੀ ਫਿਰੇ? ਪਰ ਮੈਂ ਹੁਣ ਇਹ ਕੁੜੀ ਵਾਲੇ ਦੇ ਪਰਿਵਾਰ ਨੂੰ ਕਹਿਣਾ ਵੀ ਜਿਹੜੇ ਮੁੰਡੇ ਨੇ ਕੰਮ ਕਰਿਆ ਬਾਈ, ਹੁਣ ਉਹਦੇ ਠੋਕਵੀਂ ਕਾਰਵਾਈ ਕਰਾਓ ਤੇ ਉਹਦੇ ਨਾਲ ਹੀ ਕੁੜੀ ਦਾ ਵਿਆਹ ਕਰੋ। ਕੁੜੀ ਦਾ ਵਿਆਹ ਹੁਣ ਉਸੇ ਮੁੰਡੇ ਨਾਲ ਹੋਣਾ ਚਾਹੀਦਾ ਜਿਹਨੇ ਇਹ ਗੰਦ ਘੋਲਿਆ। ਹੁਣ ਕੁੜੀ ਦਾ ਵਿਆਹ ਇਸੇ ਮੁੰਡੇ ਨਾਲ ਕਰਿਓ ਜਿਹਨੇ ਕੁੜੀ ਦੀਆਂ ਵੀਡੀਓ ਬਣਾ ਕੇ ਵਾਇਰਲ ਕੀਤੀਆਂ ਨੇ, ਠੀਕ ਆ? ਜਿਹੜੀ ਇੱਜ਼ਤ ਦੀ ਖੇਹ ਮਿੱਟੀ ਹੋਣੀ ਸੀ ਬਾਈ, ਉਹ ਤਾਂ ਗਈ ਹੋ, ਪਰ ਹੁਣ ਮੁੰਡਾ ਸੁੱਕਾ ਨਾ ਜਾਵੇ। ਉਹਨੂੰ ਪਤਾ ਲੱਗੇ ਵੀ ਹਾਂ, ਜਿਹੜੀ ਕੁੜੀ ਦੀਆਂ ਮੈਂ ਵੀਡੀਓ ਬਣਾ ਕੇ ਵਾਇਰਲ ਕੀਤੀਆਂ ਨੇ, ਅੱਜ ਉਹ ਮੇਰੇ ਘਰ ਦੀ ਇੱਜ਼ਤ ਬਣੀ ਹੋਈ ਹੈ। ਬਹੁਤ ਮਾੜੀ ਗੱਲ ਆ ਤੇ ਸਭ ਤੋਂ ਮਾੜੀ ਗੱਲ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਨੇ ਧੜਾ ਧੜ ਧੜਾ ਧੜ ਧੜਾ ਧੜ ਵੀਡੀਓ ਸ਼ੇਅਰ ਕੀਤੀ। ਮਿੱਤਰੋ, ਇਹ ਅੱਗ ਬੜੀ ਭੈੜੀ ਅੱਗ ਆ, ਇਹ ਜਵਾਨੀ ਦੀ ਅੰਨ੍ਹੀ ਅੱਗ ਆ ਤੇ ਇਹ ਕਿਸੇ ਦੇ ਘਰੇ ਵੀ ਵੜ ਸਕਦੀ ਆ, ਕਿਸੇ ਦੇ ਘਰ ਚੋਂ ਵੀ ਇਸ ਅੱਗ ਦੀਆਂ ਲਾਟਾਂ ਨਿਕਲ ਸਕਦੀਆਂ ਨੇ। ਰੱਬ ਤੋਂ ਡਰਿਆ ਕਰੋ, ਮਾੜਾ ਮੋਟਾ ਸ਼ਰਮ ਨੂੰ ਹੱਥ ਮਾਰਿਆ ਕਰੋ ਲੋਕੋ। ਆਪਾਂ ਪੰਜਾਬ 'ਚ ਜੰਮੇ ਪਲੇ ਆ, ਆਪਣਾ ਹੱਕ ਬਣਦਾ ਸੀਗਾ ਯਾਰ ਵੀ ਆਪਾਂ ਉਹ ਵੀਡੀਓ ਡਿਲੀਟ ਕਰਾਈਏ, ਆਪਾਂ ਉਹ ਵੀਡੀਓ ਨੂੰ ਸ਼ੇਅਰ ਨਾ ਕਰੀਏ। ਆਪਾਂ ਤਾਂ ਇੱਜ਼ਤਾਂ ਦੇ ਸਾਂਝੇ ਲੋਕ ਆ। ਤੇ ਸਾਡੇ ਲੋਕ ਕੀ ਕਹਿ ਰਹੇ ਆ ਕਮੈਂਟਾਂ 'ਚ? ਉਹ ਸਾਨੂੰ ਵੀਡੀਓ ਭੇਜੋ, ਸਾਨੂੰ ਭੇਜੋ, ਅਸੀਂ ਦੇਖਣਾ ਦੇਖਣਾ, ਜੁਗਾੜ ਦੇਖਣਾ। ਕਈ ਕਲੰਨ ਕਹੀ ਜਾਂਦੇ ਆ, ਸਾਨੂੰ 200 ਰੁਪਏ ਗੂਗਲ ਪੇ ਕਰੋ ਭਾਈ, ਅਸੀਂ ਤੁਹਾਨੂੰ ਇਸ ਕੁੜੀ ਦੀ ਵੀਡੀਓ ਪਾਉਂਦੇ ਆ। ਕੀ ਸਾਬਤ ਕਰਨਾ ਚਾਹੁੰਦੇ ਆ? ਬਾਕੀ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਭਰਾਵੋ, ਉਹਦੇ ਘਰਦਿਆਂ ਨੂੰ ਜਿਉਂਦਾ ਰਹਿਣ ਦਿਓ। ਉਸ ਪਿਓ ਦਾ ਕੀ ਕਸੂਰ ਆ, ਉਸ ਮਾਂ ਦਾ ਕੀ ਕਸੂਰ ਆ? ਠੀਕ ਆ, ਜੋ ਗਲਤੀ ਹੋਣੀ ਸੀ ਉਹ ਹੋ ਗਈ, ਪਰ ਉਹਦੇ ਪਿਓ ਨੂੰ ਮਰਨ ਲਈ ਮਜਬੂਰ ਨਾ ਕਰੋ, ਨਾ ਕਰੋ, ਨਾ ਕਰੋ। ਵੱਧ ਤੋਂ ਵੱਧ ਇਸ ਵੀਡੀਓ ਨੂੰ ਡਿਲੀਟ ਕਰ ਦਿਓ, ਰਿਪੋਰਟਾਂ ਮਾਰ ਕੇ ਬੰਦ ਕਰ ਦਿਓ, ਬੰਦ ਕਰ ਦਿਓ। ਤੁਹਾਡੇ ਅੱਗੇ ਹੱਥ ਜੋੜਦੇ ਆ ਭਰਾਵੋ, ਰੱਬ ਤੋਂ ਡਰੋ ਮਾੜਾ ਮੋਟਾ, ਸ਼ਰਮ ਨੂੰ ਹੱਥ ਮਾਰੋ ਮਾੜੀ ਮੋਟੀ। ਜੇ ਉਹ ਵੀਡੀਓ ਤੁਸੀਂ ਦੇਖ ਰਹੇ ਹੋ, ਤੁਹਾਡੀਆਂ ਧੀਆਂ ਭੈਣਾਂ ਵੀ ਦੇਖ ਰਹੀਆਂ ਨੇ। ਜੇ ਤੁਹਾਡੇ ਮੋਬਾਈਲਾਂ 'ਚੋਂ ਵੀਡੀਓ ਘੁੰਮ ਰਹੀ ਹੈ, ਤੁਹਾਡੀਆਂ ਧੀਆਂ ਭੈਣਾਂ ਦੇ ਮੋਬਾਈਲਾਂ 'ਚ ਵੀ ਘੁੰਮ ਰਹੀ ਹੈ। ਇਸ ਗੱਲ ਦੇ ਭੁਲੇਖੇ 'ਚ ਨਾ ਰਹੋ। ਬਾਕੀ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਤਾਂ ਮਾਫੀ ਚਾਹੁੰਦੇ ਆ, ਪਰ ਗੱਲ ਤੇ ਗੌਰ ਜ਼ਰੂਰ ਕਰਿਓ।